ਬਹੁਤ ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ ਸੁਰਿੰਦਰ ਡੱਲਾ ਔਰ ਅੱਜ ਬਹੁਤ ਮਹੱਤਵਪੂਰਨ ਵਿਸ਼ੇ ਦੇ ਉੱਤੇ ਅਸੀਂ ਗੱਲ ਕਰਾਂਗੇ। ਸਾਡੇ ਨਾਲ ਪ੍ਰੋਫੈਸਰ ਦਵਿੰਦਰ ਜੋਸ਼ੀ ਜੀ ਬਣੇ ਹੋਏ ਨੇ, ਜਿਹੜੇ punjab ਦੀ ਰਾਜਨੀਤੀ ਨੂੰ ਬਹੁਤ ਨੇੜਿਓਂ ਦੇਖਦੇ ਨੇ ਔਰ ਬਹੁਤ ਲੰਮੇ ਸਮੇਂ ਤੋਂ punjab ਦੀ ਰਾਜਨੀਤੀ ਦੇ ਉਹਨਾਂ ਨੇ ਵਿਸ਼ਲੇਸ਼ਣ ਵੀ ਕੀਤੇ ਨੇ। ਅੱਜ ਅਸੀਂ ਸਾਰੇ ਜਾਣਦੇ ਹਾਂ, punjab ਦੀ ਜਿਹੜੀ politics ਹੈ ਉਹ ਇੱਕ ਬਿਲਕੁਲ ਨਵੀਆਂ ਸਥਿਤੀਆਂ ਦੇ ਵਿੱਚ ਖੜੀ ਹੈ। 2021, 2022 ਤੋਂ ਪਹਿਲਾਂ ਜਿਹੜੀ punjab ਦੀ ਰਾਜਨੀਤੀ ਸੀ, ਅੱਜ ਦੀਆਂ ਪੋਲੀਟੀਕਲ ਸਥਿਤੀਆਂ ਉਹਦੇ ਨਾਲੋਂ ਬਹੁਤ ਵੱਖਰੀਆਂ ਨੇ। ਔਰ ਜੇ ਅਸੀਂ ਸਪੈਸੀਫਿਕ ਅੱਜ ਕਾਂਗਰਸ ਦੀ ਗੱਲ ਕਰ ਲਈਏ ਆਪਣੇ ਇਸ ਐਪੀਸੋਡ 'ਚ, ਤੇ punjab ਕਾਂਗਰਸ ਦੀ ਸਥਿਤੀ ਵੀ 2021 ਔਰ 2022 ਨਾਲੋਂ ਬੜੀ ਬਦਲੀ ਹੋਈ ਹੈ। ਉਸ ਵੇਲੇ ਨਵਜੋਤ ਸਿੰਘ ਸਿੱਧੂ ਔਰ ਚਰਨਜੀਤ ਸਿੰਘ ਚੰਨੀ ਬਹੁਤ ਸਿਰਕੱਢ ਆਗੂ ਰਹੇ ਕਾਂਗਰਸ ਪਾਰਟੀ ਦੇ, ਔਰ ਅੱਜ ਨਵਜੋਤ ਸਿੰਘ ਸਿੱਧੂ punjab ਕਾਂਗਰਸ ਦੀ politics ਤੋਂ ਦੂਰ ਨੇ ਔਰ ਚਰਨਜੀਤ ਸਿੰਘ ਚੰਨੀ ਪਾਪੂਲਰ ਕਾਫੀ ਨੇ ਚਰਨਜੀਤ ਸਿੰਘ ਚੰਨੀ, ਲੇਕਿਨ ਕਾਂਗਰਸ ਪਾਰਟੀ ਦੇ ਵਿੱਚ ਇਸ ਵਕਤ ਠੀਕ ਉਸੇ ਤਰ੍ਹਾਂ ਦੀ ਗੁੱਟਬਾਜ਼ੀ ਔਰ ਫੁੱਟ ਹੈ ਜਿਹੜੀ 2022 ਦੀਆਂ ਚੋਣਾਂ ਤੋਂ ਪਹਿਲਾਂ ਸੀ। ਸੋ ਇਹਦਾ ਮਤਲਬ ਹੈ ਕਾਂਗਰਸ ਦੇ ਜਿਹੜੇ ਗੁੱਟਬਾਜ਼ੀ ਔਰ ਫੁੱਟ ਦੇ ਹਾਲਾਤ ਨੇ, ਉਹਨਾਂ 'ਚ ਕੋਈ ਬਹੁਤੀ ਜ਼ਿਆਦਾ ਤਬਦੀਲੀ ਨਹੀਂ, ਪਰ ਫਿਰ ਵੀ 27 ਤੋਂ ਪਹਿਲਾਂ ਅੱਜ punjab ਦੀ ਕਾਂਗਰਸ ਦੀ ਪੋਲੀਟੀਕਲ ਸਥਿਤੀ ਧਰਾਤਲ ਤੇ ਕੀ ਹੈ, ਬੁੱਧੀਜੀਵੀ ਐਕਸਪਰਟ ਉਹਨੂੰ ਕਿਸ ਰੂਪ ਦੇ ਵਿੱਚ ਦੇਖਦੇ ਨੇ, ਕੀ ਕਾਂਗਰਸ 27 ਤੱਕ ਇਕੱਠੀ ਹੋ ਸਕੇਗੀ ਜਿਹੜੀ ਹਜੇ ਤੱਕ ਨਹੀਂ ਦਿਖਦੀ, ਕਿ 27 ਚ ਕਾਂਗਰਸ ਮੁਕਾਬਲੇ 'ਚ ਰਹਿ ਸਕਦੀ ਹੈ ਚੋਣਾਂ ਦੇ, ਜਾਂ 27 ਤੋਂ ਪਹਿਲਾਂ ਅਸੀਂ ਮੰਨ ਲਈਏ ਕਿ ਕਾਂਗਰਸ punjab ਦੀ ਸਰਕਾਰ ਬਣਾਉਣ ਦੀ ਦੌੜ ਚੋਂ ਬਾਹਰ ਹੀ ਹੋਗੀ। ਇਹ ਤਮਾਮ ਫੈਕਟਰ ਨੇ, ਸਵਾਲ ਨੇ ਜਿਨ੍ਹਾਂ ਦੇ ਉੱਪਰ ਗੱਲ ਪ੍ਰੋਫੈਸਰ ਦਵਿੰਦਰ ਜੋਸ਼ੀ ਉਹਨਾਂ ਨਾਲ ਕਰਾਂਗੇ। ਦਵਿੰਦਰ ਜੋਸ਼ੀ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਮਿਹਰਬਾਨੀ ਜੀ ਡੱਲਾ ਸਾਹਿਬ, ਬਹੁਤ ਬਹੁਤ ਮਿਹਰਬਾਨੀ ਔਰ ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਔਰ ਉਹਨਾਂ ਨੂੰ ਬਹੁਤ ਸਾਰੀਆਂ ਸ਼ੁਭਕਾਮਨਾਵਾਂ।
ਬਹੁਤ ਧੰਨਵਾਦ ਸਰ। ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾਂ ਤਾਂ ਕਿਉਂਕਿ ਤੁਸੀਂ ਬਹੁਤ ਨੇੜਿਓਂ punjab ਦੀ politics ਨੂੰ ਦੇਖਿਆ ਹੈ, ਜ਼ਮੀਨ ਨਾਲ ਜੁੜੇ ਰਹੇ ਹੋ, ਤੁਸੀਂ ਅੱਜ ਸਿਰਫ ਕਾਂਗਰਸ ਦੀ ਗੱਲ ਕਰੀਏ ਤੇ ਕਾਂਗਰਸ ਦੀ ਸਿਆਸਤ ਨੂੰ ਤੁਸੀਂ ਕਿਵੇਂ ਵੇਖਦੇ ਹੋ? ਤੁਹਾਡਾ ਦ੍ਰਿਸ਼ਟੀਕੋਣ ਕਾਂਗਰਸ ਦੀਆਂ ਸਥਿਤੀਆਂ ਬਾਰੇ ਕੀ ਹੈ?
ਡੱਲਾ ਸਾਹਿਬ, ਮੈਂ ਮਹਿਸੂਸ ਕਰਦਾ ਕਿ ਕਿਸੇ ਵੀ ਰਾਜ ਦੀ ਸਰਕਾਰ ਦੇ ਵਿੱਚ ਜਿਹੜੀ ਵਿਰੋਧੀ ਧਿਰ ਹੁੰਦੀ ਹੈ, ਉਸ ਨੂੰ ਇੱਕ ਬਹੁਤ ਵੱਡਾ ਮਹੱਤਵ ਮਿਲਿਆ ਹੁੰਦਾ ਕਿ ਉਹਨਾਂ ਨੇ ਉਸ ਵੇਲੇ ਦੀ ਮੌਜੂਦਾ ਸਰਕਾਰ ਦੀਆਂ ਕਮੀਆਂ ਦੇ ਉੱਤੇ ਅਟੈਕ ਕਰਨਾ, ਆਪਣੀਆਂ ਨੀਤੀਆਂ ਨੂੰ ਲੋਕਾਂ ਤੱਕ ਪਹੁੰਚਾਉਣਾ ਅਤੇ ਲੋਕਾਂ ਦੇ ਨਾਲ ਜੁੜ ਕੇ ਉਹਨਾਂ ਦੇ ਮਸਲਿਆਂ ਨੂੰ ਉਠਾਉਣਾ। ਤੁਸੀਂ ਗੱਲ ਕੀਤੀ ਆ punjab ਕਾਂਗਰਸ ਦੀ ਵਰਤਮਾਨ ਸਥਿਤੀ ਦੀ। ਮੈਂ ਸਮਝਦਾ ਕਿ ਜੇ ਅਸੀਂ punjab ਦੀ ਕਾਂਗਰਸ ਦੀ ਵਰਤਮਾਨ ਸਥਿਤੀ ਦੀ ਗੱਲ ਕਰੀਏ ਤਾਂ ਜਿਹੜੇ ਕੁਝ ਤੱਤ ਉੱਭਰ ਕੇ, ਕੁਝ ਫੈਕਟਰ ਉੱਭਰ ਕੇ ਸਾਡੇ ਸਾਹਮਣੇ ਆਉਂਦੇ ਨੇ, ਆਪਾਂ ਉਹਨਾਂ ਦਾ ਅੱਜ ਵਿਸ਼ਲੇਸ਼ਣ ਕਰਾਂਗੇ। ਮੈਂ ਸਮਝਦਾ ਕਿ ਕਿਸੇ ਵੀ ਪਾਰਟੀ ਵਿੱਚ ਸੰਗਠਨ ਜਿਹੜਾ ਹੈ ਉਹ ਇੱਕ ਮਹੱਤਵਪੂਰਨ ਹਿੱਸਾ ਹੁੰਦਾ ਕਿਸੇ ਵੀ ਪਾਰਟੀ ਦਾ, ਔਰ ਸੰਗਠਨ ਦੇ ਵਿੱਚ ਦੇ ਨਾਲ ਨਾਲ ਵਿਧਾਨ ਸਭਾ ਜਿਹੜੀ ਹੈ ਉਹਦੇ ਵਿੱਚ ਅਗਰ ਵਿਰੋਧੀ ਧਿਰ ਦਾ ਨੇਤਾ ਜਿਹੜਾ ਆ ਉਹ ਕੌਣ ਹੁੰਦਾ, ਫਿਰ ਇਹ ਦੇਖਣਾ ਹੁੰਦਾ ਕਿ ਉਸ ਪਾਰਟੀ ਦਾ ਇਹ ਰਾਜ ਦਾ ਇੰਚਾਰਜ ਕੌਣ ਹੈ, ਉਸ ਦੀ ਮਹਿਲਾ ਪ੍ਰਧਾਨ ਕੌਣ ਹੈ, ਤੇ ਉਸ ਤੇ ਬਾਕੀ ਹਿੰਦੂ ਚਿਹਰੇ, ਐਸਸੀ ਚਿਹਰਾ, ਜੱਟ ਚਿਹਰਾ, ਬੀਸੀ ਚਿਹਰਾ, ਇਹ ਕਿਹੜੇ ਕਿਹੜੇ ਚਿਹਰੇ, ਦਲਿਤ ਚਿਹਰਾ, ਇਹ ਕਿਹੜੇ ਚਿਹਰੇ ਮੁੱਖ ਨੇ ਜਿਹੜੇ ਸਾਰੀਆਂ ਜਾਤੀਆਂ ਨੂੰ, ਸਾਰੇ ਲੋਕਾਂ ਨੂੰ, ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਣ। ਜਦੋਂ ਆਪਾਂ ਗੱਲ ਕਰਦੇ ਹਾਂ ਸੰਗਠਨ ਦੀ ਤੇ ਰਾਜਾ ਵੜਿੰਗ ਪ੍ਰਧਾਨ ਨੇ, ਵਿਧਾਨ ਸਭਾ ਵਿੱਚ ਪ੍ਰਤਾਪ ਸਿੰਘ ਬਾਜਵਾ ਆਪੋਜੀਸ਼ਨ ਦੇ ਲੀਡਰ ਨੇ, ਰਾਜ ਇੰਚਾਰਜ ਭੁਪੇਸ਼ ਬਘੇਲ ਨੇ, ਮਹਿਲਾ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਨੇ। ਕੀ ਇਹਨਾਂ ਦਾ ਆਪਸ ਵਿੱਚ ਕੋਈ ਤਾਲਮੇਲ ਹੈ? ਕੀ ਇਹਨਾਂ ਸਾਰਿਆਂ ਦਾ ਆਮ ਲੋਕਾਂ ਦੇ ਨਾਲ ਸਿੱਧਾ ਰਾਬਤਾ ਹੈ, ਜਾਂ ਕੀ ਲੋਕਾਂ ਦੇ ਮੁੱਦਿਆਂ ਨੂੰ ਇਹ ਉਭਾਰਨ ਦੇ ਵਿੱਚ ਸਫਲ ਜਾਂ ਅਸਫਲ ਰਹੇ ਨੇ? ਇਸ ਉੱਤੇ ਜਿਹੜਾ ਹੈ ਉਹ ਸਾਰਾ ਨਿਰਭਰ ਕਰੇਗਾ ਕਿ ਇਹਨਾਂ ਦੀ ਰਾਜਨੀਤੀ ਦਾ ਭਵਿੱਖ ਜਿਹੜਾ ਆ ਉਹ ਕਿਸ ਤਰ੍ਹਾਂ ਹੋਏਗਾ। ਇਸੇ ਦੇ ਉੱਤੇ ਨਿਰਭਰ ਕਰੇਗਾ ਕਿ Punjab 2027 ਅਸੈਂਬਲੀ ਇਲੈਕਸ਼ਨਾਂ ਵਿੱਚ ਇਸ ਪਾਰਟੀ ਦੀ ਕਾਰਗੁਜ਼ਾਰੀ ਕੀ ਰਹੇਗੀ।
ਅੱਛਾ, ਜੋ ਅਸੀਂ ਪਿਛਲੇ ਦਿਨਾਂ 'ਚ ਸਥਿਤੀਆਂ ਦੇਖੀਆਂ ਨੇ, ਮੈਂ ਚਰਨਜੀਤ ਸਿੰਘ ਚੰਨੀ ਦੀ ਜਿਹੜੀ ਟਿੱਪਣੀ ਸੀ, ਉਹਨਾਂ ਨੇ ਪਾਰਟੀ ਪਲੇਟਫਾਰਮ ਤੇ ਟਿੱਪਣੀ ਕੀਤੀ ਸੀ ਔਰ ਉਸ ਤੋਂ ਬਾਅਦ ਜੋ Punjab ਕਾਂਗਰਸ ਦੇ ਪ੍ਰਧਾਨ ਦੀ ਭੂਮਿਕਾ ਸੀ ਜਾਂ ਕਾਂਗਰਸ ਪਾਰਟੀ ਦੇ ਪ੍ਰਧਾਨ ਔਰ ਵਿਰੋਧੀ ਧਿਰ ਦੇ ਲੀਡਰ ਰਾਹੁਲ ਗਾਂਧੀ ਦੀ ਭੂਮਿਕਾ ਸੀ, ਭਾਵ ਜਿਹੜੀ ਦਿੱਲੀ ਦੇ ਵਿੱਚ ਮੀਟਿੰਗ ਹੋਈ, ਜੋ ਕੁਝ ਉਸ ਮੀਟਿੰਗ ਦੇ ਵਿੱਚ ਹੋਇਆ ਵਾਪਰਿਆ, ਉਹਦਾ ਅਸਰ ਹੁਣ ਤੁਸੀਂ ਕਿਸ ਰੂਪ 'ਚ ਦੇਖਦੇ ਹੋ? ਕੀ ਸੰਗਠਿਤ ਹੋ ਸਕੇਗੀ ਕਾਂਗਰਸ? ਕਾਂਗਰਸ ਜਿਸ ਰੂਪ 'ਚ ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਸੰਗਠਨ 'ਚ ਕੋਈ ਫੇਰ ਬਦਲ ਨਹੀਂ ਕਰਨਾ, ਸਾਰੇ ਲੀਡਰ ਅਨੁਸ਼ਾਸਨ 'ਚ ਰਹਿਣ, ਪਾਰਟੀ ਪਲੇਟਫਾਰਮ ਤੇ ਹੀ ਆਪਣੀ ਗੱਲ ਰੱਖਣ, ਚਰਨਜੀਤ ਸਿੰਘ ਚੰਨੀ ਨੇ ਵੀ ਆਪਣੀ ਗੱਲ ਪਾਰਟੀ ਪਲੇਟਫਾਰਮ ਤੇ ਰੱਖੀ ਸੀ। ਕਾਂਗਰਸ ਪਾਰਟੀ ਸਮਝਾ ਨਹੀਂ ਸਕੀ ਇਸ ਮੀਟਿੰਗ ਦੇ ਬਾਵਜੂਦ ਵੀ ਕਿ ਉਹ ਕਿਵੇਂ ਐਡਰੈਸ ਕਰ ਰਹੇ ਨੇ ਇਸ ਸਾਰੇ ਮੁੱਦੇ ਨੂੰ। ਤੁਹਾਡੀ ਨਜ਼ਰ 'ਚ ਜੋ ਕੁਝ ਦਿੱਲੀ 'ਚ ਵਾਪਰਿਆ, ਜ਼ਮੀਨ ਤੇ ਕਾਂਗਰਸ ਉਹਦੇ ਨਾਲ ਮਜ਼ਬੂਤ ਹੁੰਦੀ ਹੈ ਜਾਂ ਲੋਕਾਂ ਦੇ ਵਿੱਚ ਇਹ ਸੁਨੇਹਾ ਗਿਆ ਕਿ ਕਾਂਗਰਸ ਚੰਗੀ ਤਰ੍ਹਾਂ ਮਸਲੇ ਨੂੰ ਸੰਭਾਲ ਨਹੀਂ ਸਕੀ?
ਡੱਲਾ ਸਾਹਿਬ, ਜਿਹੜੀ ਮੀਟਿੰਗ ਹੋਈ ਆ ਉਸ ਤੋਂ ਬਾਅਦ ਵਕਤੀ ਤੌਰ ਤੇ ਇੱਕ ਦੋ ਦਿਨ ਹੋਏ ਆ ਉਸ ਮੀਟਿੰਗ ਹੋਈ ਨੂੰ, ਵਕਤੀ ਤੌਰ ਤੇ ਤਾਂ ਸਾਰੇ ਲੀਡਰ ਚੁੱਪ ਹੋ ਗਏ ਨੇ, ਪਰ ਕੀ ਉਹ ਇਸ ਤੋਂ ਪਹਿਲਾਂ ਚੁੱਪ ਸੀ? ਕਾਂਗਰਸ ਇੱਕ ਬਹੁਤ ਪੁਰਾਣੀ ਪਾਰਟੀ ਹੈ, ਦੇਸ਼ ਦੀ ਆਜ਼ਾਦੀ ਵਿੱਚ ਹਿੱਸਾ ਲਿਆ। Punjab ਕਾਂਗਰਸ ਦੇ ਬਹੁਤ ਵੱਡੇ ਵੱਡੇ ਲੀਡਰ, ਕੱਦਾਵਰ ਲੀਡਰ ਰਹੇ ਨੇ, ਅੱਜ ਵੀ ਨੇ, ਨਵੀਂ ਪੀੜ੍ਹੀ ਦੇ ਲੀਡਰ ਆ ਗਏ ਨੇ।
ਰਾਜਾ ਵੜਿੰਗ ਜਦੋਂ ਪ੍ਰਧਾਨ ਬਣੇ ਸੀ, ਲੋਕਾਂ ਨੂੰ ਬਹੁਤ ਆਸ਼ਾਵਾਂ ਸਨ ਕਿ ਇਹ ਇੱਕ ਯੁਵਾ ਨੇਤਾ ਨੇ ਔਰ ਬਹੁਤ ਲੋਕਾਂ ਨੂੰ ਆਪਣੇ ਨਾਲ ਲੈ ਕੇ ਚੱਲਣਗੇ। ਕੁਝ ਸਮਾਂ ਤੱਕ ਇਹ ਚੱਲੇ ਵੀ। ਇਹਨਾਂ ਨੇ ਹਾਲਾਤ ਨੂੰ, ਲੋਕਾਂ ਨੂੰ ਆਪਣੇ ਨਾਲ ਲਿਆ ਕੇ ਨਾਲ ਜੋੜਨ ਦੀ ਕੋਸ਼ਿਸ਼ ਵੀ ਕੀਤੀ, ਡਾਇਨਾਮਿਕ ਨੇ, ਪਰੰਤੂ ਹੌਲੀ ਹੌਲੀ ਇਹਨਾਂ ਦੀ ਪਕੜ ਜਿਹੜੀ ਆ, ਮੈਂ ਇਸ ਤਰ੍ਹਾਂ ਮਹਿਸੂਸ ਕਰਦਾ ਕਿ ਹੌਲੀ ਹੌਲੀ ਇਹਨਾਂ ਦੀ ਪਕੜ ਜਿਹੜੀ ਆ ਉਹ ਢਿੱਲੀ ਪੈਂਦੀ ਜਾ ਰਹੀ ਆ। ਇਹ ਠੀਕ ਹੈ ਕਿ ਇਹਨਾਂ ਨੂੰ ਥੋੜਾ ਜਿਹਾ ਜਿਹੜਾ ਆ ਉੱਪਰੋਂ ਹੁੰਗਾਰਾ ਮਿਲਿਆ ਇਸ ਮੀਟਿੰਗ ਦੇ ਨਾਲ, ਪਰ ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਇਹਨਾਂ ਦਾ ਸ਼ਾਇਦ ਜਿਹੜਾ ਇਹ ਵਕਫਾ ਹੋਏਗਾ, ਟਾਈਮ ਹੋਏਗਾ, ਇਹ ਘੱਟ ਹੋਏਗਾ ਤੇ ਮੈਨੂੰ ਅਜੇ ਵੀ ਸੰਭਾਵਨਾਵਾਂ ਨਜ਼ਰ ਆਉਂਦੀਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ Punjab ਪ੍ਰਦੇਸ਼ ਕਾਂਗਰਸ ਦੇ ਵਿੱਚ ਤਬਦੀਲੀ ਜਿਹੜੀ ਆ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਜ਼ਰੂਰ ਹੋਏਗੀ ਔਰ ਸੰਗਠਨ ਦੇ ਵਿੱਚ ਤਬਦੀਲੀ ਜਿਹੜੀ ਆ ਉਹ ਤਾਂ ਮੈਨੂੰ ਲਗਭਗ ਪੱਕੀ ਲੱਗਦੀ।
ਪ੍ਰੋਫੈਸਰ ਸਾਹਿਬ, ਜੋ ਸਿਚੁਏਸ਼ਨ ਬਣੀ ਹੈ, ਤੁਹਾਨੂੰ ਲੱਗ ਰਿਹਾ ਹੈ ਕਿ ਸੰਗਠਨ 'ਚ ਤਬਦੀਲੀ ਹੋਏਗੀ, ਤਬਦੀਲੀ ਹੋ ਸਕਦੀ ਹੈ? ਜੇ ਮੈਂ ਸਿੱਧਾ ਇੱਕ ਹੋਰ ਨਵੇਂ ਸਵਾਲ ਤੇ ਆਵਾਂ, ਚਰਨਜੀਤ ਸਿੰਘ ਚੰਨੀ ਪਿਛਲੀ ਵਾਰੀ ਮੁੱਖ ਮੰਤਰੀ ਦਾ ਚਿਹਰਾ ਬਣਾਏ ਗਏ ਸੀ ਨਵਜੋਤ ਸਿੰਘ ਸਿੱਧੂ ਨੂੰ ਪਿੱਛੇ ਰੱਖ ਕੇ। ਭਾਵੇਂ ਚਰਨਜੀਤ ਸਿੰਘ ਚੰਨੀ ਨਹੀਂ ਸਰਕਾਰ ਬਣਾ ਸਕੇ, 18 ਕੁ ਸੀਟਾਂ ਕਾਂਗਰਸ ਪਾਰਟੀ ਜਿੱਤੀ, ਚਰਨਜੀਤ ਸਿੰਘ ਚੰਨੀ ਵੀ ਦੋਨੇ ਸੀਟਾਂ ਹਾਰ ਗਏ, ਪਰ ਉਹ ਪਾਰਲੀਮੈਂਟ ਦੀ ਇਲੈਕਸ਼ਨ ਜਲੰਧਰੋਂ ਜਿੱਤੇ, ਬੜੇ ਚੰਗੇ ਮਾਰਜਨ ਨਾਲ ਜਿੱਤੇ। ਜੇ ਅਸੀਂ ਅੱਜ Punjab ਦੀ politics 'ਚ ਗੱਲ ਕਰੀਏ ਤੇ ਚਰਨਜੀਤ ਸਿੰਘ ਚੰਨੀ ਦੀ ਪਪੂਲੈਰਿਟੀ ਹੈ। ਹੁਣ ਭਵਿੱਖ 'ਚ ਕੀ ਕਾਂਗਰਸ ਪਾਰਟੀ ਚਰਨਜੀਤ ਸਿੰਘ ਚੰਨੀ ਦੀ ਚੰਗੀ ਪੋਲੀਟੀਕਲ ਵਰਤੋਂ ਕਰ ਸਕੇਗੀ ਜਾਂ ਨਹੀਂ, ਜਾਂ ਚੰਨੀ ਨੂੰ ਵੀ ਪਿੱਛੇ ਧੱਕ ਦਿੱਤਾ ਜਾਏਗਾ ਜਿਹੜੇ ਸੰਕੇਤ ਮਿਲ ਰਹੇ ਨੇ? ਤੁਹਾਡੀ ਨਜ਼ਰ 'ਚ ਚਰਨਜੀਤ ਸਿੰਘ ਚੰਨੀ ਅੱਗੇ ਕੀਤੇ ਜਾਣੇ ਚਾਹੀਦੇ ਨੇ? ਕਿਉਂਕਿ ਜੇ ਉਹ ਪਿਛਲੀ ਵਾਰੀ ਸਰਕਾਰ ਨਹੀਂ ਬਣਾ ਸਕੇ ਤੇ ਘੱਟੋ ਘੱਟ ਅੱਜ ਦੀਆਂ ਸਥਿਤੀਆਂ ਮੁਤਾਬਕ ਉਹਨਾਂ ਨੂੰ ਅੱਗੇ ਲਾਇਆ ਜਾ ਸਕੇ। ਅਗਰ ਕਾਂਗਰਸ ਕਹਿੰਦੀ ਹੈ ਕਿ ਅਸੀਂ ਬਿਨਾਂ ਚਿਹਰੇ ਤੋਂ ਲੜਦੇ ਹਾਂ, ਅਗਰ ਉਹ ਕਿਸੇ ਨੂੰ ਮੁੱਖ ਮੰਤਰੀ ਦਾ ਫੇਸ ਨਹੀਂ ਬਣਾਉਂਦੀ, ਉਹਨਾਂ ਸਥਿਤੀਆਂ 'ਚ ਕਾਂਗਰਸ ਦੇ ਫੈਸਲੇ ਨੂੰ ਤੁਸੀਂ ਕਿਵੇਂ ਵੇਖੋਗੇ ਕਿ ਇੱਕ ਪੋਲੀਟੀਕਲ ਪਾਰਟੀ ਜਿਹਨੇ 212 ਤੋਂ ਪਹਿਲਾਂ ਕੈਪਟਨ 2012 ਤੋਂ ਪਹਿਲਾਂ ਮੈਨੂੰ ਯਾਦ ਹੈ ਸਮਰਾਲੇ 'ਚ ਕੈਪਟਨ ਅਮਰਿੰਦਰ ਸਿੰਘ ਦਾ ਹੱਥ ਚੱਕਤਾ ਸੀ ਰਾਹੁਲ ਗਾਂਧੀ ਨੇ ਮੰਚ ਤੋਂ ਕਿ ਇਹ ਸਾਡੇ ਮੁੱਖ ਮੰਤਰੀ ਹੋਣਗੇ। ਮਤਲਬ 2012 'ਚ ਇੱਕ ਦੋ ਦਿਨ ਪਹਿਲਾਂ ਚੋਣ ਪ੍ਰਚਾਰ ਖਤਮ ਹੋਣ ਤੋਂ ਰਾਹੁਲ ਗਾਂਧੀ ਨੇ ਗੱਲ ਕਹੀ ਸੀ, ਸ਼ਾਇਦ ਉਹ ਆਖਰੀ ਰੈਲੀ ਸੀ ਚੋਣ ਪ੍ਰਚਾਰ ਤੋਂ ਪਹਿਲਾਂ। 17 'ਚ ਫਿਰ ਕੈਪਟਨ ਅਮਰਿੰਦਰ ਨੂੰ ਚਿਹਰਾ ਬਣਾਇਆ ਗਿਆ, ਚਾਹੁੰਦਾ ਹੈ Punjab ਕੈਪਟਨ ਦੀ ਸਰਕਾਰ, ਉਹ ਜਿੱਤ ਵੀ ਗਈ ਕਾਂਗਰਸ। ਫਿਰ ਹੁਣ 22 ਤੋਂ ਪਹਿਲਾਂ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਗਿਆ। ਹੁਣ ਅਚਾਨਕ ਕਾਂਗਰਸ 'ਚ ਭੁਪੇਸ਼ ਬਘੇਲ ਕਹਿ ਰਹੇ ਨੇ ਕਿ ਰਾਹੁਲ ਗਾਂਧੀ ਸਾਡਾ ਚਿਹਰਾ। ਹੁਣ ਦੋ ਸਥਿਤੀਆਂ ਨੇ। ਕੀ ਚਰਨਜੀਤ ਸਿੰਘ ਚੰਨੀ ਨੂੰ ਅੱਗੇ ਲਾਇਆ ਜਾਣਾ ਚਾਹੀਦਾ? ਉਹ ਪਰੰਪਰਾ ਜਾਰੀ ਰੱਖਣੀ ਚਾਹੀਦੀ ਹੈ? ਜੇ ਪਿਛਲੀ ਵਾਰੀ ਚੰਨੀ ਨਹੀਂ ਜਿਤਾ ਸਕੇ, ਕੀ ਇਸ ਵਾਰ ਮੌਕਾ ਦੇਣਾ ਚਾਹੀਦਾ? ਔਰ ਦੂਸਰਾ, ਅਗਰ ਉਹ ਬਿਨਾਂ ਚਿਹਰੇ ਤੇ ਜਾਂਦੇ ਨੇ ਤੇ ਉਹ ਕਿਵੇਂ ਸਮਝਾਉਣਗੇ Punjab ਦੇ ਲੋਕਾਂ ਨੂੰ ਵੀ ਅਸੀਂ ਕਿਉਂ ਬਿਨਾਂ ਚਿਹਰੇ ਤੋਂ ਜਾ ਰਹੇ ਹਾਂ? ਕੀ ਅਸੀਂ ਇਸ ਕਰਕੇ ਬਿਨਾਂ ਚਿਹਰੇ ਤੋਂ ਜਾ ਰਹੇ ਹਾਂ ਵੀ ਅਸੀਂ ਚੰਨੀ ਨੂੰ ਸੀਐਮ ਫੇਸ ਨਹੀਂ ਸੀ ਬਣਾਉਣਾ ਚਾਹੁੰਦੇ? ਤੁਹਾਡਾ ਦ੍ਰਿਸ਼ਟੀਕੋਣ?
ਡੱਲਾ ਸਾਹਿਬ, 2012 ਤੇ 2022 ਦੇ ਵਿੱਚ ਜਿਹੜੀ ਇਲੈਕਸ਼ਨ ਹੋਈ ਆ, ਉਸ ਦੇ ਨਾਲੋਂ ਸਥਿਤੀਆਂ ਜਿਹੜੀਆਂ ਨੇ ਉਹ 2027 ਵਿੱਚ ਬਿਲਕੁਲ ਅਲੱਗ ਹੋਣਗੀਆਂ। ਕਾਂਗਰਸ ਦੇ ਬਹੁਤ ਕੱਦਾਵਰ ਨੇਤਾ ਜਿਹੜੇ ਰਹੇ ਆ, ਜਿਨ੍ਹਾਂ 'ਚ ਕੈਪਟਨ ਅਮਰਿੰਦਰ ਸਿੰਘ, ਬਲਰਾਮ ਜਾਖੜ, ਰਾਣਾ ਗੁਰਜੀਤ ਸੋਢੀ, ਕੇਵਲ ਸਿੰਘ ਢਿੱਲੋਂ ਆਦਿ ਜਿਹੜੇ ਆ, ਉਹ ਕਾਂਗਰਸ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਚੁੱਕੇ। ਹੁਣ ਜਿਹੜੇ ਕਾਂਗਰਸ ਦੇ ਵਿੱਚ ਵੱਡੇ ਲੀਡਰ ਨੇ, ਉਹਨਾਂ ਦੇ ਵਿੱਚ ਰਾਜਾ ਵੜਿੰਗ ਹੈ, ਸੁਖਜਿੰਦਰ ਸਿੰਘ ਰੰਧਾਵਾ ਹੈ, ਤ੍ਰਿਪਤ ਬਾਜਵਾ ਨੇ ਔਰ ਜਿਹੜੇ ਨੇ ਅਮਰ ਸਿੰਘ ਨੇ ਔਰ ਇਸ ਤਰ੍ਹਾਂ ਦੇ ਪ੍ਰਤਾਪ ਸਿੰਘ ਬਾਜਵਾ ਨੇ, ਕੁਝ ਹੋਰ ਲੀਡਰ ਵੀ ਨੇ ਜਿਹੜੇ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਅਹੁਦੇ ਲਈ ਸਭ ਤੋਂ ਜ਼ਿਆਦਾ ਯੋਗ ਸਮਝਦੇ ਨੇ। ਚਰਨਜੀਤ ਸਿੰਘ ਚੰਨੀ ਜਿਹੜੇ ਨੇ, ਇਹ ਮੁੱਖ ਮੰਤਰੀ ਰਹਿ ਚੁੱਕੇ 2022 ਦੇ ਵਿੱਚ 3 ਮਹੀਨਿਆਂ ਵਾਸਤੇ। ਨੈਚੁਰਲੀ ਉਹਨਾਂ ਦਾ ਕਲੇਮ ਬਣਦਾ ਚਰਨਜੀਤ ਸਿੰਘ ਚੰਨੀ ਦਾ, ਔਰ ਉਹਨਾਂ ਦੀ ਜਿਹੜੀ ਫੋਲੋਇੰਗ ਹੈ ਉਹ ਵੀ ਕਾਫੀ ਜ਼ਿਆਦਾ ਹੈ ਬਾਕੀਆਂ ਦੇ ਨਾਲੋਂ, ਇਸ ਵਿੱਚ ਵੀ ਕੋਈ ਸ਼ੱਕ ਨਹੀਂ ਹੈ। ਪਰ ਅਗਰ ਚਰਨਜੀਤ ਸਿੰਘ ਚੰਨੀ ਨੂੰ ਇਸ ਵੇਲੇ ਮੁੱਖ ਮੰਤਰੀ ਦਾ ਅਹੁਦਾ ਡਿਕਲੇਅਰ ਕਰ ਦਿੱਤਾ ਜਾਂਦਾ ਤੇ ਉਹਨਾਂ ਦੀਆਂ ਲੱਤਾਂ ਖਿੱਚਣ ਵਾਲੇ ਵੀ ਬਹੁਤ ਸਾਰੇ ਹੋ ਜਾਣਗੇ। ਸ਼ਾਇਦ ਇਹੀ ਕਾਰਨ ਹੈ ਕਿ ਜਿਹੜੀ ਕੇਂਦਰੀ ਹਾਈ ਕਮਾਨ ਹੈ ਉਹ ਇਸ ਪਾਸੇ ਵੱਲ ਗੁਰੇਜ਼ ਕਰ ਰਹੀ ਹੈ ਕਿ ਕਿਸੇ ਇੱਕ ਦਾ ਨਾਮ ਜਿਹੜਾ ਆ ਉਹ ਅਸੀਂ ਅਨਾਉਂਸ ਕਰੀਏ। ਪਰੰਤੂ ਇਹ ਹੋ ਸਕਦਾ ਕਿ ਹਾਈ ਕਮਾਂਡ ਜਿਹੜੀ ਹੈ ਕੋਈ ਇਸ ਤਰ੍ਹਾਂ ਦਾ ਫਾਰਮੂਲਾ ਤਿਆਰ ਕਰੇ ਜਿਹਦੇ ਵਿੱਚ ਪ੍ਰਧਾਨ, ਵਰਕਿੰਗ ਪ੍ਰਧਾਨ, ਯੂਥ ਦਾ ਪ੍ਰਧਾਨ ਤੇ ਦੂਸਰੇ ਜਿਹੜੇ ਲੀਡਰ ਨੇ ਉਹਨਾਂ ਦਾ ਇੱਕ ਸੰਯੁਕਤ ਜਿਹਾ ਸੁਮੇਲ ਕਰਕੇ ਜਿਹੜੀ ਹੈ ਪਾਰਟੀ ਨੂੰ ਇਕੱਠਾ ਕਰਕੇ ਜਿਹੜਾ ਆ ਉਹ ਅੱਗੇ ਕੀਤਾ ਜਾਵੇ, ਤਾਂ ਕਿ ਲੋਕਾਂ ਦੇ ਵਿੱਚ ਜਿਹੜਾ ਆ ਉਹ ਨਿਸ਼ਚਿਤ ਰੂਪ ਦੇ ਵਿੱਚ ਇਹ ਗੱਲ ਹੈ ਕਿ Punjab ਸਰਕਾਰ ਜਿਹੜੀ ਹੈ ਬਹੁਤ ਸਾਰੀਆਂ ਗੱਲਾਂ ਦੇ ਵਿੱਚ ਨਾਕਾਮ ਰਹੀ ਹੈ, ਜਿਸ ਵਿੱਚ ਨਸ਼ਾ ਹੈ, ਕਿਸਾਨਾਂ ਦਾ ਅਸੰਤੋਸ਼ ਹੈ, ਕਾਨੂੰਨ ਵਿਵਸਥਾ ਹੈ, ਬੇਰੁਜ਼ਗਾਰੀ ਹੈ, ਬਿਜਲੀ ਸਰਦੀਆਂ ਵਿੱਚ ਕਈ ਕਈ ਘੰਟੇ ਬੰਦ ਰਹਿੰਦੀ ਹੈ, ਅਫਸਰਸ਼ਾਹੀ ਹੈ।
ਕੇਂਦਰੀ ਜਿਹੜੇ ਨੇਤਾ ਨੇ ਆਪ ਦੇ, ਉਹ ਸਰਕਾਰੀ ਕੋਠੀਆਂ ਦੇ ਵਿੱਚ ਬੈਠੇ ਹੋਏ ਨੇ। ਇਹਨਾਂ ਸਭ ਨੂੰ ਇੱਕ ਸੰਗਠਿਤ ਮੁੱਦਿਆਂ ਦੇ ਰੂਪ ਦੇ ਵਿੱਚ ਤਬਦੀਲ ਕਰਕੇ ਕਾਂਗਰਸ ਸਰਕਾਰ ਬਣ ਸਕਦੀ ਹੈ 2027 ਦੇ ਵਿੱਚ, ਬਸ਼ਰਤੇ ਕਿ ਇਹ ਇੱਕ ਇਹੋ ਜਿਹਾ ਫਾਰਮੂਲਾ ਜਿਹੜਾ ਕਿ ਮਾਝਾ, ਦੁਆਬਾ ਤੇ ਮਾਲਵੇ ਦਾ ਸੰਯੁਕਤ ਹੋਵੇ, ਜਿਹੜਾ ਕਿ ਵੱਖ-ਵੱਖ ਜਾਤੀਆਂ, ਹਿੰਦੂ ਵਰਗ, ਜੱਟ ਸਿੱਖ ਵਰਗ, SC, BC ਸਾਰਿਆਂ ਦਾ ਸੁਮੇਲ ਕਰਕੇ ਜਿਹੜਾ ਆ ਉਹ ਇੱਕ ਲੋਕਾਂ ਦੇ ਮੁੱਦਿਆਂ ਨੂੰ ਉਠਾਉਣ ਦਾ ਜ਼ਰੀਆ ਬਣ ਸਕੇ। ਉਹਨਾਂ ਨੂੰ ਅਗਰ ਮੇਲ ਕੇ ਕੇਂਦਰੀ ਹਾਈ ਕਮਾਨ ਜਿਹੜੀ ਹੈ ਉਹ ਕੋਈ ਰੂਪ ਅਖਤਿਆਰ ਕਰਕੇ ਲੋਕਾਂ ਦੇ ਅੱਗੇ ਪੇਸ਼ ਕਰ ਸਕੇ, ਫਿਰ ਤਾਂ ਕੁਝ ਕਾਂਗਰਸ ਦਾ ਹੋ ਸਕਦਾ, ਨਹੀਂ ਤਾਂ ਕਾਂਗਰਸ ਜਿਹੜੀ ਹੈ ਉਹ ਇਸੇ ਤਰ੍ਹਾਂ ਭਟਕਦੀ ਹੋਈ ਨਜ਼ਰ ਆਏਗੀ, ਜਿਸ ਤਰ੍ਹਾਂ ਭੁਪੇਸ਼ ਬਘੇਲ ਦੇ ਜਿਹੜਾ ਇੰਚਾਰਜ ਹੋਣ ਦੇ ਵੇਲੇ ਇਹ ਨਜ਼ਰ ਆ ਰਹੀ ਹੈ। ਕਿਉਂਕਿ ਮੈਂ ਇਹ ਵੀ ਸਮਝਦਾ ਹਾਂ ਕਿ ਜਿਹੜੀ ਕੇਂਦਰੀ ਹਾਈ ਕਮਾਂਡ ਹੈ ਨਾ, ਉਹ ਕਿਤੇ ਨਾ ਕਿਤੇ ਜਿਹੜੀ ਹੈ ਉਹ ਨਜ਼ਰਅੰਦਾਜ਼ ਕਰ ਰਹੀ ਹੈ punjab ਨੂੰ, ਜਿਹੜੀ ਕਿ ਜਿਸ ਵੱਲ ਸਭ ਤੋਂ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਹੈਗੀ ਹੈ ਕਿ ਕੇਂਦਰੀ ਹਾਈ ਕਮਾਂਡ ਜਿਹੜੀ ਹੈ, ਹੁਣ ਸਾਡੇ ਮਹਿਲਾ ਵਿੰਗ ਦੀ ਇੰਚਾਰਜ ਜਿਹੜੀ ਹੈ ਅਲਕਾ ਲਾਂਬਾ ਹੈ, ਕਿੰਨੀ ਕੁ ਵਾਰੀ punjab 'ਚ ਆਏ ਨੇ। ਭੁਪੇਸ਼ ਬਘੇਲ ਜੀ ਸਿਰਫ ਇੱਕ ਜਾਂ ਦੋ ਦਿਨ ਲਈ ਆਉਂਦੇ ਨੇ ਤੇ ਉੱਪਰਲੀ ਲੀਡਰਸ਼ਿਪ ਨੂੰ ਮਿਲ ਕੇ ਚਲੇ ਜਾਂਦੇ ਨੇ। ਕੀ ਲੋਕਾਂ ਦਾ ਕੋਈ ਵਾਸਤਾ, ਕੋਈ ਰਾਹ ਰਾਬਤਾ ਉਹਨਾਂ ਦਾ ਹੈ? ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦਾ ਕੋਈ ਰਾਬਤਾ ਲੋਕਾਂ ਦੇ ਨਾਲ ਹੈ। ਅੱਛਾ, ਦੂਸਰੇ ਪਾਸੇ ਜੇਕਰ ਤੁਸੀਂ ਕੋਈ ਇਹੋ ਜਿਹੇ ਬੰਦੇ ਨੂੰ punjab ਦਾ ਇੰਚਾਰਜ ਬਣਾਓ ਜਿਹੜਾ ਕਿ punjab ਦੇ ਲੋਕਾਂ ਦੇ ਨਾਲ ਰਹਿ ਕੇ, ਮਿਲ ਕੇ, ਏਰੀਆ ਵਾਈਜ਼, ਹਲਕਾ ਵਾਈਜ਼ ਪਾਰਟੀ ਦੀ ਰਿਪੋਰਟ ਲੈ ਕੇ ਔਰ ਉਸ ਨੂੰ ਕਾਮਯਾਬੀ ਨਾਲ ਉਹਨਾਂ ਨੂੰ ਫਾਰਮੂਲੇ ਦੇ ਰੂਪ ਵਿੱਚ ਪੇਸ਼ ਕਰ ਸਕੇ, ਤਾਂ ਕਾਂਗਰਸ ਦਾ ਕੁਝ ਬਣੇਗਾ। ਕਾਂਗਰਸ ਲੋਕਾਂ ਦੇ ਵਿੱਚ ਹੈ, ਲੋਕਾਂ ਦੇ ਮਨਾਂ ਦੇ ਵਿੱਚ ਅਜੇ ਵੀ ਕਾਂਗਰਸ ਹੈ, ਪਰ ਸਾਡੀ ਫੁੱਟ ਤੇ ਆਪ ਹੁਦਰਾਪਨ, ਮੈਂ ਇੱਕ ਸ਼ਬਦ ਆਪ ਹੁਦਰਾਪਨ ਵਰਤ ਰਿਹਾ। ਮੇਰੀ ਇੱਕ ਸੀਨੀਅਰ ਕਾਂਗਰਸੀ ਲੀਡਰ ਨਾਲ ਗੱਲ ਹੋ ਰਹੀ ਸੀ ਪਿਛਲੇ ਦਿਨਾਂ 'ਚ, ਉਹਨਾਂ ਨੇ ਮੈਨੂੰ ਕਿਹਾ ਕਿ punjab ਕਾਂਗਰਸ ਤਾਂ ਆਪ ਹੁਦਰੀ ਹੋਈ ਪਈ ਆ। ਲੋਕਾਂ ਦੇ ਵਿੱਚ ਜੋਸ਼ ਹੈ, ਲੋਕੀ ਚਾਹੁੰਦੇ ਨੇ ਕਿ ਸਾਨੂੰ ਲੀਡਰਸ਼ਿਪ ਮਿਲੇ, ਲੇਕਿਨ ਲੀਡਰਸ਼ਿਪ ਜਿਹੜੀ ਹੈ, ਹੁਣ ਮੈਂ ਜੇ ਰਾਜਾ ਵੜਿੰਗ ਦੀ ਗੱਲ ਕਰਾਂ ਤੇ ਲੁਧਿਆਣੇ ਦੇ ਜਿਹੜੇ ਲੋਕ ਨੇ ਉਹ ਵੀ ਇਸ ਤਰ੍ਹਾਂ ਕਈ ਵਾਰੀ ਮਹਿਸੂਸ ਕਰਦੇ ਆ ਕਿ ਸਾਡੀ ਰਾਜੇ ਦੇ ਨਾਲ ਕੋਈ ਨੇੜਤਾ ਹੈ ਹੀ ਨਹੀਂ। ਸਾਨੂੰ ਰਾਜੇ ਨਾਲ ਟੈਲੀਫੋਨ ਤੇ ਅਸੀਂ ਅੱਗੇ ਦੋਸ਼ ਲਾਉਂਦੇ ਸੀ ਰਵਨੀਤ ਸਿੰਘ ਬਿੱਟੂ ਦੇ ਉੱਤੇ ਜਾਂ ਕੋਈ ਐਮਪੀ ਹੋਰ ਮਨੀਸ਼ ਤਿਵਾੜੀ ਦੇ ਉੱਤੇ ਕਿ ਸਾਡੇ ਜਿਹੜੇ ਆ ਉਹ ਲੀਡਰ ਸਾਡਾ ਫੋਨ ਨਹੀਂ ਚੁੱਕਦੇ ਜਾਂ ਸਾਡੇ ਨਾਲ ਉਹਨਾਂ ਦਾ ਕੋਈ ਰਾਬਤਾ ਨਹੀਂ, ਤੇ ਰਾਜਾ ਵੜਿੰਗ ਦੇ ਨਾਲ ਵੀ ਤਾਂ ਇਹੀ ਕੁਝ ਹੋ ਰਿਹਾ।
ਰਾਜਾ ਵੜਿੰਗ ਵੀ ਤਾਂ ਲੋਕਾਂ ਦੇ ਨਾਲ ਕੋਈ ਰਾਬਤਾ ਕਾਇਮ ਕਰਨ ਦੇ ਵਿੱਚ ਕੋਈ ਕਾਮਯਾਬ ਨਹੀਂ ਰਿਹਾ। ਮੈਨੂੰ ਯਾਦ ਹੈ ਜਦੋਂ ਲੋਕ ਸਭਾ ਦੀਆਂ ਇਲੈਕਸ਼ਨਾਂ ਹੋਈਆਂ ਤੇ ਰਾਜਾ ਸਾਹਿਬ ਦੇ ਭਾਸ਼ਣ ਜਿਹੜੇ ਆ ਉਹ ਬੜੇ ਗਰਮਾ ਗਰਮ ਭਾਸ਼ਣ ਸੀ, ਬੜੇ ਦਲੇਰਾਨਾ ਭਾਸ਼ਣ ਸੀ ਔਰ ਲੋਕਾਂ ਨੂੰ ਨਾਲ ਜੋੜਨ ਵਾਲੇ ਭਾਸ਼ਣ ਸੀ। ਇਸ ਦੇ ਬਾਵਜੂਦ ਲੁਧਿਆਣਾ ਸ਼ਹਿਰੀ ਦੀਆਂ ਸੀਟਾਂ ਦੇ ਵਿੱਚ ਕਾਂਗਰਸ ਜਿਹੜੀ ਹੈ ਪਿੱਛੇ ਰਹੀ ਆ ਤੇ ਪਿੰਡਾਂ ਦੇ ਵਿੱਚ ਉਹਨੂੰ ਜਿਤਾਇਆ। ਪਰ ਹੁਣ ਜੇ ਲੋਕਾਂ ਦੇ ਨਾਲ ਰਾਬਤਾ ਹੀ ਨਾ ਪ੍ਰੈਜ਼ੈਂਟ ਲੀਡਰਸ਼ਿਪ ਦਾ ਰਵੇ, ਐਮਪੀ, ਲੋਕਲ ਐਮਪੀ ਦਾ ਰਵੇ, ਤਾਂ ਕਾਂਗਰਸ ਦੀ ਸਥਿਤੀ ਜਿਹੜੀ ਆ ਉਹ ਕਿਸ ਤਰ੍ਹਾਂ ਹੋਏਗੀ? ਤੇ ਭੁਪੇਸ਼ ਬਘੇਲ ਜਾਂ ਇੰਚਾਰਜ ਜਿਹੜੇ ਆ ਉਹ ਵਕਤ ਬੇ ਵਕਤ ਜਿਹੜੇ ਆ ਉਹ ਰਾਜ ਦੀ ਫੇਰੀ ਦਾ ਜਿਹੜਾ ਆ ਉਹ ਮੁਆਇਨਾ ਕਰਨ ਜਾਂ ਸਿਰਫ ਦਿਖਾਵੇ ਵਾਲੀ ਫੇਰੀ ਇੱਕ ਪਾ ਜਾਣ ਤੇ ਲੋਕਾਂ ਨੂੰ ਆਪਸ ਵਿੱਚ ਜੁੜਨ ਦਾ ਮੌਕਾ ਨਾ ਮਿਲੇ, ਤਾਂ ਫੇਰ ਮੇਰੇ ਹਿਸਾਬ ਦੇ ਨਾਲ ਜਿਹੜਾ ਆ ਉਹ ਮੁਸ਼ਕਲ ਹੋ ਜਾਏਗਾ। ਟਕਸਾਲੀ ਵਰਕਰ ਜਿਹੜੇ ਨੇ ਉਹ ਉਦਾਸ ਹੋ ਕੇ ਬੈਠ ਜਾਂਦੇ ਨੇ ਫਿਰ ਜਦੋਂ ਲੀਡਰਸ਼ਿਪ ਜਿਹੜੀ ਆ ਉਹਨਾਂ ਦੇ ਨਾਲ ਰਾਬਤਾ ਨਹੀਂ ਕਾਇਮ ਕਰਦੀ। ਤੁਸੀਂ ਜਾਣਦੇ ਹੋਵੋਗੇ ਕਿ ਸਾਡੇ ਪੁਰਾਣੇ ਕਾਂਗਰਸੀ ਸੀ ਕਈ, ਜਿਨ੍ਹਾਂ ਵਿੱਚ ਆਪਾਂ ਕੈਰੋਂ ਸਾਹਿਬ ਮੁੱਖ ਮੰਤਰੀ ਸੀ ਜਾਂ ਸਾਡੇ ਈਵਨ akali ਲੀਡਰ ਪ੍ਰਕਾਸ਼ ਸਿੰਘ badal ਸੀ, ਉਹ ਜਿਸ ਵੇਲੇ ਲੋਕਾਂ ਦੇ ਵਿੱਚ ਜਾਂਦੇ ਸੀ ਉਹ ਕਹਿੰਦੇ ਸੀ, ਹਾਂ ਬਈ ਬੰਤਾ ਸਿਆਂ ਸੰਤਾ ਸਿਆਂ ਕੀ ਹਾਲ ਹੈ ਤੇਰਾ, ਉਹ ਤੇਰੇ ਪਿੰਡ ਦਾ ਸਰਪੰਚ ਦਾ ਬਈ ਕੀ ਹਾਲ ਹੈ। ਤੇ ਲੋਕਾਂ ਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਇਹ ਬੰਦਾ ਸਾਡੇ ਨਾਲ ਜੁੜਿਆ ਹੋਇਆ। ਕੀ ਕਾਂਗਰਸ ਦੇ ਵਿੱਚ ਇਹੋ ਜਿਹੀ ਸਥਿਤੀ ਹੈ? ਲੋਕੀ ਚਾਹੁੰਦੇ ਆ ਕਾਂਗਰਸ ਦੇ ਮੁੱਦਿਆਂ ਨੂੰ ਉਠਾਇਆ ਜਾਵੇ, ਲੋਕੀ ਚਾਹੁੰਦੇ ਆ ਲੋਕਾਂ ਦੇ ਮੁੱਦਿਆਂ ਨੂੰ ਉਠਾਇਆ ਜਾਵੇ, ਲੋਕੀ ਚਾਹੁੰਦੇ ਆ ਕਿ ਸਾਨੂੰ ਇੱਕ ਬਦਲ ਦੇ ਰੂਪ ਦੇ ਵਿੱਚ ਕੋਈ ਪਾਰਟੀ ਮਿਲੇ, ਜਿਹੜੀ ਕਿ ਇਸ ਵੇਲੇ ਕਾਂਗਰਸ ਦੇ ਵਿੱਚ ਸਭ ਤੋਂ ਵੱਧ ਸੰਭਾਵਨਾਵਾਂ ਨੇ। ਅਗਰ ਕਾਂਗਰਸ ਮਿਲ ਕੇ ਚੱਲੇ, ਆਪ ਹੁਦਰੇਪਨ ਤੋਂ ਬਚੇ ਤੇ ਕੇਂਦਰੀ ਹਾਈ ਕਮਾਂਡ ਜਿਹੜੀ ਹੈ ਉਹ ਕੋਈ ਆਪਣਾ ਕੁੰਡਾ ਰੱਖੇ ਪਾਰਟੀ ਦੇ ਉੱਤੇ, ਪਾਰਟੀ ਨੂੰ ਇੱਕ ਡਿਸਪਲਿਨ ਦੇ ਵਿੱਚ ਬੰਨ੍ਹ ਕੇ ਰੱਖੇ ਤੇ ਜਿਹੜਾ ਆਉਂਦਾ ਆ ਲਵੇ, ਜਿਹੜਾ ਜਾਂਦਾ ਜਾ ਲਵੇ। ਜੇ ਇਸ ਤਰ੍ਹਾਂ ਦੀਆਂ ਪਰਿਸਥਿਤੀਆਂ ਜਿਹੜੀਆਂ ਨੇ ਬਣੀਆਂ ਰਹੀਆਂ ਤਾਂ ਫੇਰ ਬੜੀ ਮੁਸ਼ਕਲ ਹੋ ਜਾਏਗੀ। ਮੈਂ 2027 ਦੀਆਂ ਜਿਹੜੀਆਂ ਸੰਭਾਵਨਾਵਾਂ ਨੇ ਉਹਨਾਂ ਨੂੰ ਇਸ ਤਰ੍ਹਾਂ ਦੇਖ ਰਿਹਾ।
ਅੱਛਾ ਪ੍ਰੋਫੈਸਰ ਦਵਿੰਦਰ, ਮੈਂ ਇਹ ਹੁਣ ਇੱਕ ਤੁਹਾਡੇ ਤੋਂ ਗੱਲ ਪੁੱਛਦਾ, ਜਿਵੇਂ ਭੁਪੇਸ਼ ਬਘੇਲ ਕਹਿ ਰਹੇ ਨੇ ਕਿ ਰਾਹੁਲ ਗਾਂਧੀ ਤੇ ਮੱਲਿਕਾਰਜੁਨ ਖੜਗੇ ਸਾਡਾ ਚਿਹਰਾ ਨੇ, ਕੀ punjab 'ਚ ਕਾਂਗਰਸ ਪਾਰਟੀ ਰਾਹੁਲ ਗਾਂਧੀ ਤੇ ਮੱਲਿਕਾਰਜੁਨ ਖੜਗੇ ਦਾ ਚਿਹਰਾ ਅਗਰ ਅੱਗੇ ਰੱਖ ਕੇ 27 ਦੀਆਂ ਚੋਣਾਂ ਲੜਦੀ ਹੈ ਤੇ ਕੀ Punjab ਦੇ ਲੋਕ ਇਹ ਗੱਲ ਪ੍ਰਵਾਨ ਕਰ ਲੈਣਗੇ ਵੀ punjab 'ਚ ਕਾਂਗਰਸ ਦੀ ਅਗਵਾਈ ਹੈ ਜਿਹੜੀ ਉਹ ਰਾਹੁਲ ਗਾਂਧੀ ਔਰ ਮੱਲਿਕਾਰਜੁਨ ਖੜਗੇ ਦੇ ਚਿਹਰੇ ਤੇ ਹੋ ਰਹੀ ਹੈ, ਜਾਂ ਕਾਂਗਰਸ ਕੋਲੇ ਕੋਈ ਇਹੋ ਜਿਹਾ ਚਿਹਰਾ ਹੈ ਜਿਹੜਾ punjab 'ਚ ਪੂਰੀ ਕਾਂਗਰਸ ਨੂੰ ਇਕਜੁੱਟ ਕਰ ਸਕੇ ਤੇ ਉਹ ਪੂਰੀ ਕਾਂਗਰਸ ਨੂੰ ਪ੍ਰਵਾਨਿਤ ਹੋਵੇ?
ਡੱਲਾ ਸਾਹਿਬ, ਖੜਗੇ ਸਾਹਿਬ ਔਰ ਰਾਹੁਲ ਗਾਂਧੀ ਨਿਰਸੰਦੇਹ ਪਾਰਟੀ ਦੇ ਇੱਕ ਵੱਡੇ ਚਿਹਰੇ ਨੇ। ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ ਬਹੁਤ ਵੱਡੇ ਚਿਹਰੇ ਨੇ, ਲੇਕਿਨ ਕੀ ਇਹਨਾਂ ਇਕੱਲਿਆਂ ਦੇ ਸਿਰ ਤੇ Punjab ਦੇ ਵਿੱਚ ਕਾਂਗਰਸ ਦੀ ਸਰਕਾਰ ਬਣ ਸਕਦੀ ਹੈ? ਤੇ ਮੈਨੂੰ ਲੱਗਦਾ ਨਹੀਂ। ਤੁਸੀਂ ਪਿੱਛੇ ਜਿਹੇ ਕੁਝ ਸਾਲ ਹੋਏ ਆ, ਖੜਗੇ ਸਾਹਿਬ ਦੀ ਇੱਕ ਮੀਟਿੰਗ ਹੋਈ ਸੀ, ਉਹਨਾਂ ਨੇ ਵਰਕਰਾਂ ਦੀ ਇੱਕ ਮੀਟਿੰਗ ਕੀਤੀ ਸੀ ਇੱਥੇ ਆਪਣੇ ਲੁਧਿਆਣੇ ਸ਼ਹਿਰ ਦੇ ਨੇੜੇ ਤੇੜੇ ਕਿਤੇ, ਤੇ ਮੈਨੂੰ ਲੱਗਦਾ ਹੈ ਕਿ ਜਦੋਂ ਉਹ ਬੋਲਣ ਲਈ ਉੱਠੇ ਤਾਂ ਗਿਣਤੀ ਦੇ ਲੋਕ ਰਹਿ ਗਏ ਸੀ। ਮੈਂ ਉਹਨਾਂ ਦੀ ਲਿਆਕਤ ਉੱਤੇ, ਉਹਨਾਂ ਦੀ ਵਫਾਦਾਰੀ ਉੱਤੇ ਕੋਈ ਸ਼ੱਕ ਨਹੀਂ ਕਰ ਰਿਹਾ, ਪਰੰਤੂ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਇਹ ਇਕੱਲੇ ਖੜਗੇ ਸਾਹਿਬ ਜਾਂ ਰਾਹੁਲ ਗਾਂਧੀ ਨਾਲ ਗੱਲ ਨਹੀਂ ਬਣਨੀ। ਹਾਂ, ਤੁਸੀਂ ਕੁਝ ਕਹਿਣਾ ਚਾਹੁੰਦੇ ਡੱਲਾ ਸਾਹਿਬ?
ਉਹ ਸਮਰਾਲਾ ਦੇ ਵਿੱਚ ਨਾ ਜੀ ਇੱਕ ਵਰਕਰ ਸੰਮੇਲਨ ਸੱਦਿਆ ਸੀ ਰਾਜਾ ਵੜਿੰਗ ਉਹਨਾਂ ਨੇ। ਉਹ ਸਮਰਾਲੇ ਦੇ ਵਿੱਚ ਰੈਲੀ ਸੀ ਜਿੱਥੇ ਜਦੋਂ ਮੱਲਿਕਾਰਜੁਨ ਖੜਗੇ ਸਾਹਿਬ ਬੋਲਣ ਲੱਗੇ ਤੇ ਕਾਫੀ ਲੋਕ ਉੱਠ ਗਏ। ਉਹਦੇ ਪਿੱਛੇ ਇੱਕ ਕਾਰਨ ਇਹ ਵੀ ਹੋ ਸਕਦਾ ਹੈ ਕਿ ਕਿਉਂਕਿ ਬਹੁਤ ਸਾਰੇ ਜਿਹੜੇ Punjabi ਨੇ ਉਹ ਹਿੰਦੀ ਬਹੁਤ ਚੰਗੀ ਤਰ੍ਹਾਂ ਨਹੀਂ ਸਮਝਦੇ, ਸਾਡੇ ਪਿੰਡਾਂ ਵਾਲੇ ਲੋਕ, ਤੇ ਸ਼ਾਇਦ ਕਿਉਂਕਿ ਉਹ ਹਿੰਦੀ 'ਚ ਬੋਲੇ ਮੱਲਿਕਾਰਜੁਨ ਖੜਗੇ, ਉਹਦਾ ਇੱਕ ਕਾਰਨ ਉਹ ਵੀ ਸੀ। ਚਲੋ ਹੁਣ ਤੁਸੀਂ ਆਪਣੀ ਗੱਲ ਜਾਰੀ ਰੱਖ ਸਕਦੇ ਹੋ।
ਹਾਂਜੀ, ਮੈਂ ਇਹ ਗੱਲ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ Punjab ਦੇ ਵਿੱਚ ਕਾਂਗਰਸ ਦੀਆਂ ਸੰਭਾਵਨਾਵਾਂ ਕਾਫੀ ਜ਼ਿਆਦਾ ਨੇ, ਪਰੰਤੂ ਜੇ ਕਾਂਗਰਸ ਦੇ ਵਿੱਚ ਇਹ ਗੁੱਟਬਾਜ਼ੀ ਜਾਂ ਆਪ ਹੁਦਰਾਪਨ ਇਸੇ ਤਰ੍ਹਾਂ ਰਿਹਾ ਤਾਂ ਉਹਨਾਂ ਦੀਆਂ ਸੰਭਾਵਨਾਵਾਂ ਧੂਮਲ ਜਿਹੜੀਆਂ ਨੇ ਉਹ ਹੋ ਸਕਦੀਆਂ ਨੇ। ਮਹਿਲਾਵਾਂ ਨੂੰ, ਹਿੰਦੂ ਲੀਡਰ, ਐਸਸੀ ਲੀਡਰ, ਮਜ਼੍ਹਬੀ Sikh, ਦਲਿਤ, ਜੱਟ Sikh, ਇਹਨਾਂ ਸਾਰਿਆਂ ਦਾ ਸੁਮੇਲ ਬਣਾ ਕੇ ਤੁਸੀਂ ਪੁੱਛਿਆ ਮੈਨੂੰ ਕਿ ਕੀ ਚਰਨਜੀਤ ਸਿੰਘ ਚੰਨੀ ਨੂੰ ਇੱਕ ਚਿਹਰਾ ਬਣਾਇਆ ਜਾ ਸਕਦਾ? ਨਿਰਸੰਦੇਹ ਬਣਾਇਆ ਜਾ ਸਕਦਾ। ਜਿਸ ਵੇਲੇ 3 ਮਹੀਨੇ ਦੀ ਸਰਕਾਰ ਰਹੀ ਹੈ, ਚੰਨੀ ਚੰਨੀ ਹੋਈ ਪਈ ਸੀ, ਚਾਹੇ ਉਹਦੇ ਵਿੱਚ ਮੀਡੀਆ ਦਾ ਜਿਹੜਾ ਯੋਗਦਾਨ ਸੀ, ਸੋਸ਼ਲ ਮੀਡੀਆ ਤੇ ਬੜਾ ਪ੍ਰਚਾਰ ਸੀ, ਬੱਕਰੀ ਵੀ ਚੋ ਰਿਹਾ ਸੀ ਉਹ, ਹੋਰ ਵੀ ਇਸ ਤਰ੍ਹਾਂ ਦੇ ਕੰਮ, ਟੈਂਟ ਕਨਾਤਾਂ ਵੀ ਲਾ ਰਿਹਾ ਸੀ, ਲੋਕਾਂ ਦੇ ਵਿੱਚ ਜਾ ਕੇ ਵਿਚਰ ਵੀ ਰਿਹਾ ਸੀ, ਪਰੰਤੂ ਤੁਸੀਂ ਦੇਖਿਆ ਕਿ 2 ਸਥਾਨਾਂ ਤੋਂ ਇਲੈਕਸ਼ਨ ਹਾਰ ਗਿਆ ਉਹ, ਚਮਕੌਰ ਸਾਹਿਬ ਤੋਂ ਭਦੌੜ ਸਾਹਿਬ। ਲੋਕਾਂ ਨੂੰ ਇਹਨਾਂ ਦੀ ਗੁੱਟਬੰਦੀ ਜਿਹੜੀ ਆ ਉਹ ਲੈ ਡੁੱਬੀ। ਸਟੇਜ ਤੋਂ ਰਾਹੁਲ ਗਾਂਧੀ ਨੇ ਚਰਨਜੀਤ ਸਿੰਘ ਚੰਨੀ ਦਾ ਨਾਂ ਅਨਾਉਂਸ ਕੀਤਾ, ਸਾਡੇ ਸਿੱਧੂ ਸਾਹਿਬ ਰੁੱਸ ਕੇ ਬਹਿ ਗਏ। ਉਹਨਾਂ ਨੇ ਆਪਣੇ ਆਪ ਨੂੰ ਅੰਮ੍ਰਿਤਸਰ ਤੱਕ ਸੀਮਿਤ ਕਰ ਲਿਆ। Punjab ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਹੋਣ ਦੇ ਬਾਵਜੂਦ ਉਹ ਅੰਮ੍ਰਿਤਸਰ ਤੋਂ ਬਾਹਰ ਨਹੀਂ ਨਿਕਲੇ। ਉਸ ਵੇਲੇ ਲੋਕਾਂ ਦੇ ਵਿੱਚ ਇੱਕ ਸੀ ਕਿ ਅਗਰ ਸਿੱਧੂ ਸਾਹਿਬ ਨੂੰ ਚਿਹਰਾ ਅਨਾਉਂਸ ਕਰ ਦਿੰਦੇ ਤਾਂ ਸ਼ਾਇਦ ਉਹ ਬਿਹਤਰ ਹੁੰਦੇ, ਪਰ ਜਿਹੜੀ ਹਾਈ ਕਮਾਂਡ ਨੂੰ ਸ਼ਾਇਦ ਇਹ ਫੀਡਬੈਕ ਮਿਲੀ ਹੋਏਗੀ ਕਿ ਉਹਨਾਂ ਨੂੰ ਚੰਨੀ ਸਾਹਿਬ ਦਾ ਚਿਹਰਾ ਅਨਾਉਂਸ ਕਰਨਾ ਪਿਆ। ਇਹ ਤਾਂ ਉਹਨਾਂ ਦੀ ਅੰਦਰੂਨੀ ਗੱਲ ਉਹੀ ਜਾਣਨ, ਪਰੰਤੂ ਮੈਂ ਸਮਝਦਾ ਕਿ ਇਸ ਵੇਲੇ Punjab ਦੇ ਵਿੱਚ ਕਾਂਗਰਸ ਦੀਆਂ ਸੰਭਾਵਨਾਵਾਂ ਤਾਂ ਹਨ, ਪਰੰਤੂ ਉਹਨਾਂ ਦਾ ਆਪਸੀ ਮੇਲ ਜਿਹੜਾ ਆ ਉਹ ਬੜਾ ਜ਼ਰੂਰੀ ਆ। ਲੋਕਲ ਹਲਕਾ ਵਾਈਜ਼ ਔਰ ਲੋਕਾਂ ਦੇ ਮੁੱਦਿਆਂ ਨੂੰ ਉਭਾਰਨਾ ਜਿਹੜਾ ਆ ਉਹ ਬਹੁਤ ਜ਼ਰੂਰੀ ਆ।
ਨਹੀਂ ਤਾਂ ਕਾਂਗਰਸ ਦਾ ਭਵਿੱਖ ਧੂਮਲ ਹੈ।
ਜਿਹੜੀ ਮੈਂ ਗੱਲ ਕਰ ਰਿਹਾ ਸੀ, ਮੈਂ ਥੋੜ੍ਹੀ ਜਿਹੀ ਉਹਦੇ ਤੇ ਹੋਰ ਤੁਹਾਡੇ ਤੋਂ ਕਲੈਰਿਟੀ ਲੈਣਾ। ਚਰਨਜੀਤ ਸਿੰਘ ਚੰਨੀ ਦਾ ਫੇਸ ਪ੍ਰਭਾਵੀ ਹੋ ਸਕਦਾ ਹੈ ਜਾਂ ਬਿਨਾਂ ਫੇਸ ਤੋਂ ਕਾਂਗਰਸ ਲੜੇ ਉਹ ਕਾਂਗਰਸ ਲਈ ਫਾਇਦੇਮੰਦ ਹੋ ਸਕਦਾ ਹੈ? ਜਿਹੜੀਆਂ ਅੱਜ ਦੀਆਂ ਸਥਿਤੀਆਂ ਨੇ, ਅਗਰ ਚਰਨਜੀਤ ਸਿੰਘ ਚੰਨੀ ਨੂੰ ਦੁਬਾਰਾ ਫੇਸ ਬਣਾ ਲੈਂਦੀ ਹੈ ਕਾਂਗਰਸ, ਕੀ ਪ੍ਰਵਾਨ ਕਰ ਲਏਗੀ ਬਾਕੀ ਸਾਰੀ ਲੀਡਰਸ਼ਿਪ?
ਡੱਲਾ ਸਾਹਿਬ, ਮੈਂ ਤੁਹਾਡੀ ਗੱਲ ਜਿਹੜੀ ਹੈ ਉਹ ਸਮਝਣ ਦੀ ਕੋਸ਼ਿਸ਼ ਕਰ ਰਿਹਾ ਕਿ ਇਕੱਲੇ ਚੰਨੀ ਸਾਹਿਬ ਦੇ ਨਾਲ ਗੱਲ ਬਣਦੀ ਹੈ ਕਿ ਨਹੀਂ ਬਣਦੀ। ਅਸਲ ਵਿੱਚ ਚੰਨੀ ਸਾਹਿਬ ਨੂੰ ਵੀ ਕੁਝ ਲੋਕਾਂ ਨੇ ਇਸ ਵੇਲੇ ਕਿਨਾਰੇ ਤੇ ਕਰ ਦਿੱਤਾ। ਜਿਹੜੀ ਪਿਛਲੀ ਮੀਟਿੰਗ ਹੋਈ ਆ, ਉਹਦੇ ਵਿੱਚ ਬਘੇਲ ਸਾਹਿਬ ਤੇ ਸਾਡੇ ਰਾਜਾ ਵੜਿੰਗ ਜੀ ਇੱਕੋ ਹੀ ਕਾਰ ਦੇ ਵਿੱਚ ਕਹਿੰਦੇ ਮੀਟਿੰਗ ਦੇ ਵਿੱਚ ਪਹੁੰਚੇ ਆ ਤੇ ਕਹਿੰਦੇ ਆ ਕਿ ਕੁਝ ਅੰਦਰੂਨੀ ਸੂਤਰ ਦੱਸਦੇ ਆ ਕਿ ਸ਼ਾਇਦ ਉਹਨਾਂ ਨੇ ਕੋਈ ਇਹੋ ਜਿਹੀ ਗਿਟਮਿਟ ਕੀਤੀ ਕਿ ਉੱਥੇ ਚਰਨਜੀਤ ਸਿੰਘ ਚੰਨੀ ਤੇ ਅਮਰ ਸਿੰਘ ਨੂੰ ਸਭ ਤੋਂ ਪਿਛਲੀਆਂ ਸੀਟਾਂ ਤੇ ਬਿਠਾਇਆ ਗਿਆ। ਵੈਸੇ ਸਵਾਲ ਤਾਂ ਇਹ ਵੀ ਉੱਠਦੇ ਆ ਉਸ ਮੀਟਿੰਗ ਦੇ ਬਾਰੇ ਕਿ ਲੀਡਰ ਤਾਂ ਹੋਰ ਵੀ ਬਹੁਤ ਸਾਰੇ ਸਨ ਜਿਨ੍ਹਾਂ ਨੂੰ ਬੁਲਾਇਆ ਜਾਣਾ ਚਾਹੀਦਾ ਸੀਗਾ, ਹਿੰਦੂ ਲੀਡਰ ਸਨ ਕਈ ਜਿਨ੍ਹਾਂ ਨੂੰ ਬੁਲਾਇਆ ਜਾਣਾ ਚਾਹੀਦਾ ਸੀ, ਪਰ ਉਹਨਾਂ ਲੀਡਰਾਂ ਨੂੰ ਨਾ ਬੁਲਾ ਕੇ ਕੀ ਕਾਂਗਰਸ ਨੇ ਕੋਈ ਗਲਤੀ ਕੀਤੀ ਹੈ? ਮੈਂ ਸਮਝਦਾ ਹਾਂ ਕਾਂਗਰਸ ਨੇ, ਹਾਈ ਕਮਾਂਡ ਨੇ ਗਲਤੀ ਕੀਤੀ, ਕਿਉਂਕਿ ਹਾਈ ਕਮਾਂਡ ਸ਼ਾਇਦ, ਮੈਨੂੰ ਨਹੀਂ ਪਤਾ ਕਿ ਉਹ ਕਿਸ ਤਰ੍ਹਾਂ ਦੇ ਜਿਹੜੇ ਆ ਉਹ ਰੌਂ ਦੇ ਵਿੱਚ ਹੈਗੀ ਆ ਕਿ ਕਾਂਗਰਸ ਦੀਆਂ ਪਰਿਸਥਿਤੀਆਂ ਨੂੰ ਜ਼ਮੀਨੀ ਤੌਰ ਤੇ ਸਮਝਣ ਦੇ ਵਿੱਚ ਅਸਮਰੱਥ ਨਜ਼ਰ ਆ ਰਹੀ ਹੈ। ਜੇ ਮੈਂ ਗੱਲ ਕਵਾਂ, ਤੁਸੀਂ ਇੱਕ ਗੱਲ ਵੱਲ ਗੌਰ ਕਰਿਓ ਮੇਰੇ, ਕਿ ਕੇਂਦਰੀ ਹਾਈ ਕਮਾਂਡ ਜਿਹੜੀ ਹੈ ਉਸ ਦੇ ਵਿੱਚ ਜਿਹੜੇ ਮਹੱਤਵਪੂਰਨ ਚਿਹਰਿਆਂ ਦਾ ਮੈਂ ਪਹਿਲਾਂ ਨਾਂ ਲਿਆ, ਉਸ ਤੋਂ ਇਲਾਵਾ ਇੱਕ ਚਿਹਰਾ ਹੋਰ ਵੀ ਹੈ, ਉਹ ਹੈ ਵੇਨੂ ਗੋਪਾਲ। ਵੇਨੂ ਗੋਪਾਲ ਹੀ ਹੈ ਸ਼ਾਇਦ ਉਹਨਾਂ ਦਾ ਨਾਮ, ਜਿਹੜੇ ਕੇਰਲਾ ਤੋਂ ਐਮਪੀ ਨੇ, ਸਾਊਥ ਇੰਡੀਅਨ ਨੇ, ਕੇਸੀ ਵੇਨੂ ਗੋਪਾਲ ਸਾਊਥ ਇੰਡੀਅਨ ਨੇ, ਦੱਖਣੀ ਇਲਾਕੇ ਚੋਂ ਆਉਂਦੇ ਨੇ, ਹਿੰਦੀ ਦੇ ਉੱਤੇ ਉਹਨਾਂ ਦਾ ਕੋਈ ਬਹੁਤਾ ਜ਼ਿਆਦਾ ਨਹੀਂ ਹੈ, ਬੋਲੀ ਚਾਲ ਦੇ ਵਿੱਚ ਔਰ ਸਮਝਣ ਦੇ ਵਿੱਚ ਸ਼ਾਇਦ ਬਹੁਤਾ ਜ਼ਿਆਦਾ ਉਹਨਾਂ ਦਾ ਹੈ ਨਹੀਂ।
ਜੀ, ਕੇਸੀ ਵੇਨੂ।
ਕੀ ਤੁਸੀਂ ਸਮਝਦੇ ਆ ਕਿ ਕੋਈ ਸਾਊਥ ਇੰਡੀਅਨ ਜਿਹੜਾ ਆ ਨਾਰਥ ਦੇ ਇਲਾਕੇ ਦੇ ਵਿੱਚ ਰਹਿੰਦੇ ਲੋਕਾਂ ਦੇ ਨਾਲ, ਉਹਨਾਂ ਦੇ ਲੀਡਰਾਂ ਦੇ ਨਾਲ ਕੋਈ ਰਾਬਤਾ ਕਾਇਮ ਕਰ ਪਾਏਗਾ? ਤੁਸੀਂ ਦੇਖਿਆ ਹੋਵੇਗਾ ਕਿ ਪਿਛਲੇ ਕਈ ਇਲੈਕਸ਼ਨਸ ਤੋਂ ਲੋਕ ਸਭਾ ਦੇ ਵਿੱਚ ਜਿਹੜੇ ਹਿੰਦੀ ਪੱਟੀ ਖੇਤਰ ਨੇ ਉਹਨਾਂ ਦੇ ਵਿੱਚ ਬੀਜੇਪੀ ਕਾਫੀ ਹਾਵੀ।
ਕੀ ਕਾਂਗਰਸ ਨੂੰ ਇਸ ਤਰ੍ਹਾਂ ਨਹੀਂ ਚਾਹੀਦਾ ਹਾਈ ਕਮਾਂਡ ਨੂੰ ਕਿ ਇੱਕ ਸੰਗਠਨ ਮੰਤਰੀ ਜਿਹੜਾ ਆ ਉਹ ਇੱਕ ਦੀ ਬਜਾਏ ਅਲੱਗ-ਅਲੱਗ ਜਿਹੜੇ ਮਹਾਮੰਤਰੀ ਬਣਾਏ ਜਾਣ, ਸੰਗਠਨ ਮੰਤਰੀ ਬਣਾਏ ਜਾਣ, ਜਿਵੇਂ ਨਾਰਥ ਇੰਡੀਆ ਦਾ ਅਲੱਗ ਅਲੱਗ ਬਣਾਤਾ ਜਾਵੇ, ਸਾਊਥ ਦਾ ਅਲੱਗ ਬਣਾਤਾ ਜਾਵੇ, ਨਾਰਥ ਵੈਸਟ ਦਾ ਅਲੱਗ ਬਣਾਇਆ ਜਾਵੇ, ਨਾਰਥ ਈਸਟ ਦਾ ਅਲੱਗ ਬਣਾਤਾ ਜਾਵੇ, ਜਿਹਦੇ ਨਾਲ ਇਹ ਹੋਏਗਾ ਕਿ ਉਹ ਜਿਹੜਾ ਮਹਾਮੰਤਰੀ ਆ, ਸੰਗਠਨ ਮੰਤਰੀ ਆ, ਉਹ ਜ਼ਿਆਦਾ ਟਾਈਮ ਦੇ ਪਾਏਗਾ। ਇੱਥੇ ਜਿਹੜੀ ਸ਼ਕਤੀ ਹੈ ਨਾ, ਜਦੋਂ ਇੱਕ ਹੱਥ ਦੇ ਵਿੱਚ ਕੇਂਦਰਿਤ ਹੋ ਜਾਂਦੀ ਆ ਤੇ ਉਹਦਾ ਵਿਕੇਂਦਰੀਕਰਨ ਨਹੀਂ ਹੋ ਪਾਉਂਦਾ, ਤੇ ਉਸ ਵੇਲੇ ਮੈਨੂੰ ਇਸ ਤਰ੍ਹਾਂ ਲੱਗਦਾ ਆ ਕਿ ਪਾਰਟੀ ਦਾ ਨੁਕਸਾਨ ਹੋ ਰਿਹਾ। ਕਾਂਗਰਸ ਨੂੰ ਇਸ ਵੇਲੇ ਬਹੁਤ ਹੀ ਜ਼ਿਆਦਾ ਅਗਾਂਹ ਵਧੂ ਤੇ ਡਾਇਨਾਮਿਕ ਕਦਮ ਉਠਾਉਣ ਦੀ ਜ਼ਰੂਰਤ ਹੈ। ਕਾਂਗਰਸ ਉੱਭਰੇਗੀ, ਜ਼ਰੂਰ ਉੱਭਰੇਗੀ, ਲੇਕਿਨ ਉਹਦੇ ਵਿੱਚ ਇਹੋ ਜਿਹੇ ਕੋਈ ਤਬਦੀਲੀਆਂ ਲਿਆਉਣੀਆਂ ਪੈਣਗੀਆਂ ਜਿਨ੍ਹਾਂ ਤਬਦੀਲੀਆਂ ਦੇ ਨਾਲ ਲੋਕੀ ਜੁੜ ਸਕਣ, ਲੋਕਾਂ ਦੇ ਮੁੱਦੇ ਜਿਹੜੇ ਆ ਉਹਨਾਂ ਨੂੰ ਕਾਂਗਰਸ ਪਾਰਟੀ ਉਠਾ ਸਕੇ ਔਰ ਉਹਨਾਂ ਦੇ ਸੰਗਠਨ ਦੇ ਵਿੱਚ ਇਹੋ ਜਿਹੀ ਚਰਚਾ ਹੋਵੇ ਕਿ ਹਾਂ ਇਹ ਸੰਗਠਨ ਹੈ, ਪ੍ਰਭਾਵਸ਼ਾਲੀ ਹੈ, ਤਾਂ ਹੀ ਇਹ ਜਿਹੜੀ ਪਾਰਟੀ ਹੈ Punjab ਦੇ ਵਿੱਚ ਸਪੈਸ਼ਲੀ, ਅਦਰਵਾਈਜ਼ ਓਵਰਆਲ ਇੰਡੀਆ ਦੇ ਵਿੱਚ, ਤਾਂ ਹੀ ਇਹ ਆਪਣਾ ਕੋਈ ਥਾਂ ਬਣਾ ਪਾਏਗੀ। ਬੀਜੇਪੀ ਵਾਂਗੂ 24 ਘੰਟੇ ਕੰਮ ਕਰਨਾ ਪਏਗਾ। ਬੀਜੇਪੀ ਦੀ ਇੱਕ ਖਾਸੀਅਤ ਹੈ ਕਿ ਉਹ ਇੱਕ ਇਲੈਕਸ਼ਨ ਖਤਮ ਹੁੰਦੇ ਆ ਤੇ ਦੂਜੀ ਇਲੈਕਸ਼ਨ ਜਿਹੜੀ ਹੈ ਉਹਦੇ ਲੜਨ ਦੀ ਤਿਆਰੀ ਕਰ ਲੈਂਦੇ ਆ, ਤੇ ਸਾਡੇ ਕਾਂਗਰਸੀ ਚਾਹੇ ਜਿੱਤਦੇ ਆ ਚਾਹੇ ਹਾਰਦੇ ਆ, ਉਸ ਤੋਂ ਬਾਅਦ ਉਹ ਸੌਂ ਜਾਂਦੇ।
ਚਲੋ, ਤੁਸੀਂ ਕਈ ਮਹੱਤਵਪੂਰਨ ਪੱਖ ਰੱਖੇ ਨੇ। ਬਾਕੀ ਮੈਨੂੰ ਇਹ ਲੱਗਦਾ ਕਿ ਉਹ ਗੱਲ ਕਾਫੀ ਜ਼ਿਆਦਾ ਉੱਭਰੀ ਹੈ ਕਿ ਰਾਜਾ ਵੜਿੰਗ ਔਰ ਭੁਪੇਸ਼ ਬਘੇਲ ਇੱਕੋ ਗੱਡੀ 'ਚ ਗਏ ਨੇ। ਉਹ ਇਸ ਕਰਕੇ ਤਰਕ ਦੇ ਸਕਦੇ ਨੇ ਵੀ ਇੱਕ ਪ੍ਰਭਾਰੀ ਹੈ, ਇੱਕ ਪ੍ਰਧਾਨ ਹੈ, ਤੇ ਅਗਰ ਅਸੀਂ ਇੱਕ ਗੱਡੀ 'ਚ ਆਉਂਦੇ ਹਾਂ ਇਹਦੇ ਨਾਲ ਪਾਰਟੀ ਨੂੰ ਕੋਈ ਨੁਕਸਾਨ ਨਹੀਂ ਹੈ। ਇਹ ਵੀ ਤਰਕ ਦਿੰਦੇ ਨੇ ਕਾਂਗਰਸੀ ਜਾਂ ਦੇ ਸਕਦੇ ਨੇ ਕਿ ਚਰਨਜੀਤ ਸਿੰਘ ਚੰਨੀ ਔਰ ਅਮਰ ਸਿੰਘ ਅਗਰ ਪਿਛਲੀਆਂ ਸੀਟਾਂ ਤੇ ਬੈਠੇ ਸੀ ਤੇ ਜਿਹੜੇ ਵਿਅਕਤੀ ਪਹਿਲਾਂ ਆ ਗਏ ਉਹ ਪਹਿਲੀਆਂ ਸੀਟਾਂ ਤੇ ਬਹਿ ਗਏ। ਪਰ ਮੇਰਾ ਇਹ ਮੰਨਣਾ ਹੈ, ਦਵਿੰਦਰ ਜੋਸ਼ੀ ਜੀ, ਤੁਸੀਂ ਬੜੀਆਂ ਤਹਿ ਤੱਕ ਗਏ ਹੋ ਇਸ ਪੂਰੇ ਵਿਸ਼ੇ ਦੇ ਔਰ ਬੜੀ ਮਹੱਤਵਪੂਰਨ ਗੱਲ ਤੁਸੀਂ ਕੀਤੀ ਹੈ ਕਿ ਕੁੱਲ ਮਿਲਾ ਕੇ ਕਾਂਗਰਸ ਲਈ ਸੰਭਾਵਨਾਵਾਂ ਤਾਂ ਨੇ ਅਗਰ ਕਾਂਗਰਸ 'ਚ ਏਕਾ ਰਹਿੰਦਾ ਹੈ ਔਰ ਕਾਂਗਰਸ ਇਕੱਠੀ ਹੋ ਕੇ 27 ਤੱਕ ਪਹੁੰਚਦੀ ਹੈ। ਹਾਲਾਂਕਿ ਹਜੇ 1 ਸਾਲ ਪਿਆ ਹੈ। ਅਸੀਂ ਅੱਜ ਜਨਵਰੀ ਦੇ ਅਖੀਰ 'ਚ ਹਾਂ ਤੇ ਮੈਨੂੰ ਲੱਗਦਾ ਹੈ ਅਗਲੇ ਸਾਲ ਜਨਵਰੀ ਦੇ ਸ਼ੁਰੂ 'ਚ ਜਾਂ ਅੱਧ ਵਿਚਕਾਰ ਵੋਟਾਂ ਪੈ ਸਕਦੀਆਂ ਨੇ। ਹਜੇ 1 ਸਾਲ ਪਿਆ, ਕਾਂਗਰਸ ਕੋਲੇ ਮੌਕਾ ਹੈ। ਕਾਂਗਰਸ ਕਿਸ ਤਰ੍ਹਾਂ ਦੇ ਫੈਸਲੇ ਕਰਦੀ ਹੈ ਭਵਿੱਖ 'ਚ, ਕੀ ਪ੍ਰਧਾਨਗੀ ਰਾਜਾ ਵੜਿੰਗ ਕੋਲੇ ਰਹਿੰਦੀ ਹੈ ਜਾਂ ਪ੍ਰਧਾਨਗੀ ਬਦਲੀ ਜਾਂਦੀ ਹੈ, ਚਰਨਜੀਤ ਸਿੰਘ ਚੰਨੀ ਨੂੰ ਕਿਸ ਤਰ੍ਹਾਂ ਦੀ ਭੂਮਿਕਾ ਦਿੱਤੀ ਜਾਂਦੀ ਹੈ, ਚਰਨਜੀਤ ਸਿੰਘ ਚੰਨੀ ਨੂੰ ਉਹ ਪੋਲੀਟੀਕਲ ਸਤਿਕਾਰ ਮਿਲਦਾ ਹੈ ਜਿਹੜਾ ਇੱਕ ਵੱਡੇ ਲੀਡਰ ਨੂੰ ਮਿਲਣਾ ਚਾਹੀਦਾ ਹੈ, ਕਾਂਗਰਸ ਗੁੱਟਬਾਜ਼ੀ ਤੋਂ ਉੱਭਰਦੀ ਹੈ।
ਇਕਜੁੱਟ ਹੋ ਕੇ ਕਾਂਗਰਸ ਲੜਦੀ ਹੈ। ਟਿਕਟਾਂ ਅਗਰ ਲੋਕਾਂ ਦੀਆਂ ਕੱਟੀਆਂ ਜਾਣੀਆਂ ਨੇ ਤੇ ਉਹਦੇ ਪਿੱਛੇ ਆਧਾਰ ਕੀ ਬਣਦੇ ਨੇ? ਜਿਨ੍ਹਾਂ ਦੀ ਟਿਕਟ ਕੱਟੀ ਜਾਏਗੀ, ਕੀ ਉਹ ਕਾਂਗਰਸ ਪਾਰਟੀ ਤੋਂ ਨਾਰਾਜ਼ ਤਾਂ ਨਹੀਂ ਹੋਣਗੇ, ਬਾਗੀ ਤਾਂ ਨਹੀਂ ਹੋ ਜਾਣਗੇ? ਇਹ ਸਾਰੇ ਫੈਕਟਰ ਨੇ ਮੈਨੂੰ ਲੱਗਦਾ ਹੈ ਜਿਹੜੇ ਕਾਂਗਰਸ ਦੀ ਹਾਰ ਜਿੱਤ ਤੈਅ ਕਰਨਗੇ। ਔਰ ਸਭ ਤੋਂ ਵੱਡੀ ਗੱਲ, ਕਾਂਗਰਸ ਕੀ punjab ਦੀ ਲੀਡਰਸ਼ਿਪ, punjab ਦੀ ਕਾਂਗਰਸ ਲੀਡਰਸ਼ਿਪ ਕੋਈ punjab ਦੇ ਲੋਕਾਂ ਲਈ ਕੋਈ ਤਸਵੀਰ ਪੇਸ਼ ਕਰ ਸਕਦੀ ਹੈ ਕਿ ਸਾਡਾ ਏਜੰਡਾ ਕੀ ਰਹੇਗਾ, ਜਾਂ ਕਾਂਗਰਸ ਉਸੇ ਵਹਿਮ ਨਾਲ ਅੱਗੇ ਵਧੇਗੀ ਕਿ ਹੁਣ ਸਾਡੀ ਵਾਰੀ ਹੈ, ਹੁਣ ਆਪ ਤੋਂ ਲੋਕ ਨਾਖੁਸ਼ ਹੈ, akali dal ਬਹੁਤ ਪਿੱਛੇ ਰਹਿ ਗਿਆ, ਬੀਜੇਪੀ ਪਿੰਡਾਂ 'ਚ ਜਿੱਤ ਨਹੀਂ ਸਕਦੀ? ਕੀ akali dal ਕਾਂਗਰਸ ਸਿਰਫ ਇਸ ਧਾਰਨਾ ਦੇ ਸਹਾਰੇ ਚੋਣਾਂ ਲੜੇਗੀ ਵੀ ਹੁਣ ਸਾਡੀ ਵਾਰੀ ਹੈ, ਜਾਂ ਕਾਂਗਰਸ ਸੱਚਮੁੱਚ ਕੋਈ ਏਜੰਡਾ ਤੇ ਵਿਜ਼ਨ ਪੇਸ਼ ਕਰੇਗੀ ਜਿਹਦੇ ਤੇ punjab ਦੇ ਲੋਕ ਭਰੋਸਾ ਕਰ ਸਕਣ? ਕਿਉਂਕਿ ਪਿਛਲੇ ਸਮਿਆਂ 'ਚ ਕਾਂਗਰਸ ਨੇ ਲਾਰੇ, ਝੂਠ, ਤੂਫਾਨ ਬਹੁਤ ਦਿੱਤੇ ਨੇ। ਭਾਵੇਂ ਕੈਪਟਨ ਅਮਰਿੰਦਰ ਦਾ ਵੇਲਾ ਸੀ, ਘਰ ਘਰ ਨੌਕਰੀ, ਕਰਜ਼ੇ ਨਾ ਮੋੜੋ, ਨੌਜਵਾਨਾਂ ਨੂੰ ਮੋਬਾਈਲ ਤੇ ਨਸ਼ੇ ਦਾ ਖਾਤਮਾ, ਸੋ ਬਹੁਤ ਸਾਰੇ ਕਾਂਗਰਸ ਦੇ ਪਿਛਲੇ ਜਿਹੜੇ ਪ੍ਰੋਮਿਸ ਨੇ ਉਹ ਪੂਰੇ ਵੀ ਨਹੀਂ ਹੋਏ। ਬਾਕੀ ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਦਵਿੰਦਰ ਜੋਸ਼ੀ ਜੀ, ਤੁਸੀਂ ਸਾਡੇ ਨਾਲ ਜੁੜੇ। ਇਹ ਆਪਾਂ ਸਾਂਝ ਸਮੇਂ-ਸਮੇਂ ਤੇ ਪਾਉਂਦੇ ਰਵਾਂਗੇ ਤਾਂ ਕਿ ਅਸੀਂ punjab ਨਾਲ ਜੁੜੀਆਂ ਜਿਹੜੀਆਂ ਪੋਲੀਟੀਕਲ ਚੁਣੌਤੀਆਂ ਨੇ ਅਸੀਂ ਉਹਨਾਂ ਤੇ ਚਰਚਾ ਕਰ ਸਕੀਏ। ਔਰ ਅਗਲਾ ਵਿਸ਼ਾ ਅਸੀਂ ਜ਼ਰੂਰ ਕਰਾਂਗੇ ਕਿ punjab 2027 ਦੇ ਵਿੱਚ ਕੀ punjab 'ਚ ਤਿਕੋਣੇ ਮੁਕਾਬਲੇ ਦੀ ਸੰਭਾਵਨਾ ਵੀ ਅਸੀਂ ਰੱਖ ਸਕਦੇ ਹਾਂ, ਜਾਂ punjab 'ਚ ਚਾਰ ਕੋਣੀ ਮੁਕਾਬਲਾ ਹੋ ਸਕਦਾ ਹੈ, ਜਾਂ punjab 'ਚ ਸਿੱਧਾ ਮੁਕਾਬਲਾ ਆਮ ਆਦਮੀ ਪਾਰਟੀ ਕਾਂਗਰਸ ਦਾ ਜਾਂ ਆਮ ਆਦਮੀ ਪਾਰਟੀ ਬੀਜੇਪੀ ਦਾ ਹੋਣ ਜਾ ਰਿਹਾ ਹੈ, ਜਾਂ ਬੀਜੇਪੀ ਔਰ ਕਾਂਗਰਸ ਦਾ punjab 'ਚ ਮੁਕਾਬਲਾ ਹੋਣ ਜਾ ਰਿਹਾ ਹੈ। ਅਗਲੇ ਦਿਨਾਂ ਦੇ ਵਿੱਚ ਇਹਨਾਂ ਤਮਾਮ ਵਿਸ਼ਿਆਂ ਦੇ ਉੱਤੇ ਅਸੀਂ ਗੱਲਬਾਤ ਅੱਗੇ ਕਰਾਂਗੇ। ਪ੍ਰੋਫੈਸਰ ਸਾਹਿਬ, ਤੁਸੀਂ ਟਾਈਮ ਕੱਢਿਆ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਤੁਸੀਂ ਆਪਣੀ ਗੱਲ ਰੱਖਣੀ ਚਾਹੋ, ਤੁਸੀਂ ਸਾਨੂੰ ਵੀਡੀਓ ਬਣਾ ਕੇ ਭੇਜੋ ਜਾਂ ਤੁਸੀਂ ਪ੍ਰੈਸ ਨੋਟ ਜਾਰੀ ਕਰਕੇ ਸਾਨੂੰ ਭੇਜ ਸਕਦੇ ਹੋ। ਸੋ ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ ਜੀ।